ਭਾਈ ਸਾਹਿਬ ਭਾਈ ਸੱਤਾ ਜੀ, ਭਾਈ ਸਾਹਿਬ ਭਾਈ ਬਲਵੰਡ ਜੀ, ਉਹ ਇਹ ਗੱਲ ਦਾ ਜ਼ਿਕਰ ਕਰਦੇ ਨੇ ਕਿ ਵੇਖੋ, ਭਾਈ ਲਹਿਣਾ ਇੱਕ ਆਮ ਇਨਸਾਨ ਸੀ, ਦੇਵੀਆਂ ਦੇ ਦਰਸ਼ਨ ਕਰਨ ਵਾਲੇ ਸਨ, ਕਦੇ ਚਿੰਤਪੁਰਨੀ, ਕਦੇ ਜਵਾਲਾ ਜੀ, ਕਦੇ ਤੀਰਥਾਂ 'ਤੇ ਜਾਂਦੇ ਸਨ। ਪਰ ਜਦੋਂ 1532 ਈਸਵੀ ਦੇ ਵਿੱਚ ਗੁਰੂ ਨਾਨਕ ਪਾਤਸ਼ਾਹ ਦੇ ਚਰਨਾਂ ਵਿੱਚ ਆ ਗਏ ਤੇ 7 ਸਾਲ ਸੇਵਾ ਕੀਤੀ, ਤੇ ਗੁਰੂ ਨਾਨਕ ਮਹਾਰਾਜ ਨੇ ਐਸੀ ਨਜ਼ਰ ਕੀਤੀ, ਗੁਰੂ ਪਿਆਰਿਓ, ਆਪਣਾ ਹੀ ਰੂਪ ਬਣਾ ਦਿੱਤਾ। ਇਹ ਸਪਸ਼ਟ ਹੈ ਗੁਰਬਾਣੀ ਦੇ ਵਿੱਚ ਕਿ ਜੋਤ ਓਹਾ ਜੁਗਤ ਸਾਏ ਸ਼ਹਿ ਕਾਇਆ ਫੇਰ ਪਲਟੀਐ। ਗੁਰੂ ਨਾਨਕ ਮਹਾਰਾਜ ਸੱਚੇ ਪਾਤਸ਼ਾਹ ਸਰੀਰਕ ਰੂਪੀ ਚੋਲੇ ਨੂੰ ਤਿਆਗ ਦਿੰਦੇ ਨੇ, ਕਿਉਂਕਿ ਸਭਨਾ ਮਰਨਾ ਆਇਆ ਵਿਛੋੜਾ ਸਭਨਾ। ਇਹ ਸਰੀਰ ਜਿਹੜਾ ਪੈਦਾ ਹੋਇਆ ਇਹਨੇ ਨਾਸ਼ ਹੋਣਾ, ਖਤਮ ਹੋਣਾ ਹੈ। ਪਰ ਗੁਰੂ ਪਿਆਰਿਓ, ਭਾਈ ਸਾਹਿਬ ਭਾਈ ਸੱਤਾ ਜੀ, ਭਾਈ ਸਾਹਿਬ ਭਾਈ ਬਲਵੰਡ ਜੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦੇ ਵਿੱਚ ਰਾਮਕਲੀ ਕੀ ਵਾਰ ਦੇ ਵਿੱਚ ਕਹਿੰਦੇ ਨੇ, ਕਹਿੰਦੇ ਇਹ ਗੁਰੂ ਅੰਗਦ ਸਾਹਿਬ ਮਹਾਰਾਜ ਜੀ ਜਿਹੜੇ ਪਹਿਲਾਂ ਭਾਈ ਲਹਿਣਾ ਜੀ ਸਨ, ਗੁਰੂ ਨਾਨਕ ਪਾਤਸ਼ਾਹ ਆਪਣਾ ਅੰਗ ਬਣਾ ਲੈਂਦੇ ਨੇ ਤੇ ਅੰਗਦ ਨਾਮ ਰੱਖ ਦਿੰਦੇ ਨੇ, ਗੁਰਤਾ ਗੱਦੀ ਤੇ ਬਿਰਾਜਮਾਨ ਕਰਕੇ ਨਮਸਕਾਰ ਕਰਦੇ ਨੇ। ਇੱਕ ਸਿੱਖ ਜਿਹਨੂੰ ਗੁਰਤਾ ਗੱਦੀ ਬਖਸ਼ਿਸ਼ ਕੀਤੀ ਹੈ, ਭਾਵ ਭਾਈ ਲਹਿਣਾ ਜਿਹਨੂੰ ਗੁਰੂ ਅੰਗਦ ਦੇਵ ਬਣਾ ਦਿੱਤਾ ਹੈ, ਜਗਤ ਗੁਰੂ ਗੁਰੂ ਨਾਨਕ ਮਹਾਰਾਜ ਖੁਦ ਸੀਸ ਝੁਕਾਉਂਦੇ ਨੇ, ਨਮਸਕਾਰ ਕਰਦੇ ਨੇ। ਜਿਹੜੀ ਦੂਰੀ ਪਈ ਹੋਈ ਸੀ ਨਾ, ਵਿੱਥ ਪਈ ਹੋਈ ਸੀ, ਉਹ ਖਤਮ ਕਰ ਦਿੱਤੀ। ਤੇ ਇੰਜ ਪ੍ਰਤੀਤ ਹੁੰਦਾ ਕਿ ਗੁਰੂ ਨਾਨਕ ਮਹਾਰਾਜ ਸੱਚੇ ਪਾਤਸ਼ਾਹ ਨੇ ਸਰੀਰਕ ਰੂਪੀ ਚੋਲਾ ਹੀ ਬਦਲਿਆ। ਜਿਵੇਂ ਅਸੀਂ ਗਰਮੀਆਂ ਆਉਂਦੀਆਂ ਨੇ ਗਰਮੀਆਂ ਵਾਲੇ ਕੱਪੜੇ ਪਾ ਲੈਂਦੇ ਹਾਂ, ਸਰਦੀਆਂ ਆਉਂਦੀਆਂ ਨੇ ਸਰਦੀਆਂ ਵਾਲੇ ਕੱਪੜੇ ਪਾ ਲੈਂਦੇ ਹਾਂ। ਇਸੇ ਤਰ੍ਹਾਂ ਗੁਰੂ ਨਾਨਕ ਮਹਾਰਾਜ ਸੱਚੇ ਪਾਤਸ਼ਾਹ ਜੀ ਨੇ ਸਰੀਰਕ ਰੂਪੀ ਚੋਲਾ ਹੀ ਬਦਲਿਆ ਹੈ। ਜੋਤ ਓਹਾ ਜੁਗਤ ਸਾਏ, ਉਹੀ ਜੁਗਤੀਆਂ ਨੇ, ਉਹੀ ਜੋਤ ਹੈ, ਉਹੀ ਵਿਚਾਰਧਾਰਾ, ਉਹੀ ਇਨਕਲਾਬੀ ਸਤਿਗੁਰਾਂ ਦੇ ਪ੍ਰਵਚਨ ਨੇ, ਉਹੀ ਗੁਰੂ ਨਾਨਕ ਸਾਹਿਬ ਮਹਾਰਾਜ ਸੱਚੇ ਪਾਤਸ਼ਾਹ ਜੀ ਦੀ ਨੂਰਾਨੀ ਜੋ ਹਸਤੀ ਹੈ, ਹੋਂਦ ਹੈ, ਉਹੀ ਗੁਰੂ ਅੰਗਦ ਸਾਹਿਬ ਮਹਾਰਾਜ ਵਿੱਚੋਂ ਝਲਕਦੀ ਰਹੀ ਹੈ। ਤੇ ਤਾਂਹੀਓ ਤਾਂ ਆਖਿਆ ਸੀ ਨਾ ਰਾਮਕਲੀ ਕੀ ਵਾਰ ਦੇ ਵਿੱਚ ਭਾਈ ਸਾਹਿਬ ਭਾਈ ਸੱਤਾ ਜੀ ਤੇ ਭਾਈ ਸਾਹਿਬ ਭਾਈ ਬਲਵੰਡ ਜੀ ਨੇ ਕੀ ਕਹਿ ਰਹੇ ਨੇ? ਹੋਵੈ ਸਿਫਤ ਖਸਮ ਦੀ। ਕਹਿੰਦੇ ਗੁਰੂ ਅੰਗਦ ਸਾਹਿਬ ਮਹਾਰਾਜ ਦਾ ਦਰਬਾਰ ਸਜਿਆ ਹੋਇਆ, ਸਜੇ ਦਰਬਾਰ ਦੇ ਵਿੱਚ ਗੁਰੂ ਅੰਗਦ ਸਾਹਿਬ ਮਹਾਰਾਜ ਜੀ ਦੇ ਦਰਬਾਰ ਦੇ ਵਿੱਚ ਖਸਮ ਦੀ ਸਿਫਤ ਹੋ ਰਹੀ ਹੈ, ਸਲਾਹ ਹੋ ਰਹੀ ਹੈ। ਖਸਮ ਕੌਣ ਹੈ? ਰੱਬ, ਅਕਾਲ ਪੁਰਖ। ਅਕਾਲ ਪੁਰਖ ਦੀ ਉਸਤਤ ਹੋ ਰਹੀ ਹੈ। ਹੋਵੈ ਸਿਫਤ ਖਸਮ ਦੀ ਨੂਰ ਅਰਸੋਂ ਕੁਰਸੋਂ ਝਟੀਐ। ਅਰਸ਼ ਤੋਂ, ਨੂਰਾਨੀ ਦੇਸ਼ਾਂ ਤੋਂ, ਆਤਮਿਕ ਮੰਡਲ ਤੋਂ, ਝਟੀਐ ਦਾ ਮਤਲਬ ਝਰ ਰਿਹਾ ਹੈ।
ਕੀ ਨੂਰ? ਅਕਾਲ ਪੁਰਖ ਵਾਹਿਗੁਰੂ ਪਰਮੇਸ਼ਰ ਦੇ ਨਾਮ ਦਾ ਨੂਰ ਗੁਰੂ ਅੰਗਦ ਸਾਹਿਬ ਮਹਾਰਾਜ ਜੀ ਦੇ ਸਜੇ ਹੋਏ ਦਰਬਾਰ ਦੇ ਵਿੱਚ ਝਰ ਰਿਹਾ ਹੈ। ਇੱਥੇ ਹੀ ਬਸ ਨਹੀਂ ਕਹਿੰਦੇ, ਤੁਧ ਡਿਠੇ ਸੱਚੇ ਪਾਤਸ਼ਾਹ। ਗੁਰੂ ਅੰਗਦ ਸਾਹਿਬ ਮਹਾਰਾਜ ਦਾ ਦਰਬਾਰ ਸਜਿਆ ਹੈ, ਤਖਤ ਤੇ ਬਿਰਾਜਮਾਨ ਨੇ, ਜਿੱਥੇ ਰੱਬ ਦੀ, ਖਸਮ ਦੀ, ਅਕਾਲ ਪੁਰਖ ਦੀ ਵਡਿਆਈ ਹੋ ਰਹੀ ਹੈ, ਪਰਮਾਤਮਾ ਦੇ ਨਾਮ ਦਾ ਜਿਹੜਾ ਨੂਰ ਹੈ, ਪਰਮਾਤਮਾ ਦੇ ਨਾਮ ਦੀ ਜਿਹੜੀ ਵਰਖਾ ਹੋ ਰਹੀ ਹੈ, ਉੱਥੇ ਗੁਰੂ ਅੰਗਦ ਸਾਹਿਬ ਮਹਾਰਾਜ ਜੀ ਦੇ ਦਰਸ਼ਨ ਕੀਤੇ ਆ। ਇਹ ਉਹ ਰਹਿਬਰ ਨੇ ਜਿਨ੍ਹਾਂ ਦੀ ਬਾਣੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਦੇ ਵਿੱਚ ਦਰਜ ਹੈ। ਭਾਈ ਸਾਹਿਬ ਭਾਈ ਸੱਤਾ ਜੀ, ਭਾਈ ਸਾਹਿਬ ਭਾਈ ਬਲਵੰਡਾ ਜੀ, ਔਰ ਗੁਰੂ ਗ੍ਰੰਥ ਸਾਹਿਬ ਦੇ ਵਿੱਚੋਂ ਹੀ ਕਹਿ ਰਹੇ ਨੇ। ਰੋਜ਼ ਸੁਣਦੇ ਹਾਂ, ਰੋਜ਼ ਪੜ੍ਹਦੇ ਹਾਂ, ਹੋਵੈ ਸਿਫਤ ਖਸਮ ਦੀ ਨੂਰ ਅਰਸੋਂ ਕੁਰਸੋਂ ਝੱਟੀਐ। ਕਹਿ ਰਹੇ ਨੇ, ਤੁਧ ਡਿਠੇ ਸੱਚੇ ਪਾਤਸ਼ਾਹ, ਹੇ ਗੁਰੂ ਅੰਗਦ ਸਾਹਿਬ ਮਹਾਰਾਜ, ਸਿਰਫ ਤੇ ਸਿਰਫ ਤੁਹਾਡੇ ਦਰਸ਼ਨ ਕੀਤੇ ਆ। ਮਲ ਜਨਮ ਜਨਮ ਦੀ ਕੱਟੀਐ, ਜਨਮਾਂ ਜਨਮਾਂ ਦੀ ਮੈਲ ਲਹਿ ਜਾਂਦੀ ਹੈ। ਆਖੋ ਸਤਨਾਮ। ਉਹ ਗੁਰੂ ਅੰਗਦ ਮਹਾਰਾਜ ਨੇ ਜਿਹੜੇ ਕਿਸੇ ਸਮੇਂ ਭਾਈ ਲਹਿਣਾ ਹੋਇਆ ਕਰਦੇ ਸਨ, ਤੇ ਗੁਰੂ ਨਾਨਕ ਨੇ ਕਿਰਪਾ ਕੀਤੀ, ਗੁਰੂ ਅੰਗਦ ਦੇਵ ਬਣਾ ਦਿੱਤਾ, ਆਪਣਾ ਰੂਪ ਬਣਾ ਲਿਆ। ਮੈਂ ਬੇਨਤੀ ਕਰ ਰਿਹਾ ਸੀ ਨਾ, ਹਉ ਆਇਆ ਦੂਰੋਂ ਚੱਲ ਕੇ, ਬੜੀ ਦੂਰੀ ਪਈ ਹੋਈ ਸੀ। ਭਾਈ ਲਹਿਣਾ ਇੱਕ ਆਮ ਇਨਸਾਨ ਸੀ, ਤੇ ਗੁਰੂ ਪਿਆਰਿਓ ਦੂਰੀ ਖਤਮ ਕਰਕੇ ਸਤਿਗੁਰਾਂ ਨੇ ਆਪਣੀ ਸ਼ਰਨ ਦੇ ਵਿੱਚ ਲਿਆਂਦਾ। ਹਉ ਆਇਆ ਦੂਰੋਂ ਚੱਲ ਕੇ, ਮੈਂ ਤੱਕੀ ਤੋ ਸ਼ਰਨ ਆਈ ਜੀਉ, ਮੈਂ ਆਸਾ ਰੱਖੀ ਚਿੱਤ ਮੈਂ, ਮੇਰਾ ਸਭੋ ਦੁੱਖ ਗਵਾਏ ਜੀਉ। ਜਿੱਥੇ ਦੁੱਖ ਦੂਰ ਕੀਤੇ, ਉੱਥੇ ਗੁਰੂ ਨਾਨਕ ਨੇ ਭਾਈ ਲਹਿਣੇ ਨੂੰ ਗੁਰੂ ਅੰਗਦ ਬਣਾ ਕੇ ਆਪਣਾ ਰੂਪ ਬਣਾ ਦਿੱਤਾ। ਤੇ ਸਤਿਗੁਰ ਸਾਡੇ ਤੇ ਕਿਰਪਾ ਕਿਉਂ ਨਹੀਂ ਕਰਨਗੇ? ਸਾਡੇ ਤੇ ਵੀ ਬਖਸ਼ਿਸ਼ ਕਰਨਗੇ, ਪਰ ਇੱਕ ਸ਼ਰਤ ਹੈ, ਭਾਈ ਲਹਿਣੇ ਵਾਂਗ ਗੁਰੂ ਨਾਨਕ ਦੀ ਸੇਵਾ ਕਰਨੀ ਪਏਗੀ, ਪਰ ਅਸੀਂ ਤਿਆਰ ਨਹੀਂ ਹਾਂ। ਸੋ ਗੁਰੂ ਗ੍ਰੰਥ ਸਾਹਿਬ ਮਹਾਰਾਜ ਸੱਚੇ ਪਾਤਸ਼ਾਹ ਜੀ ਦੀ ਬਾਣੀ ਰੱਬ ਦੇ ਵਿੱਚ, ਅਕਾਲ ਪੁਰਖ ਦੇ ਵਿੱਚ ਜਿਹੜੀ ਸਾਡੀ ਦੂਰੀ ਪਈ ਹੋਈ ਹੈ, ਜਿਹੜੀ ਹਉਮੈ ਦੀ ਕੰਧ ਬਣੀ ਹੋਈ ਹੈ, ਉਹ ਤੋੜ ਰਹੀ ਹੈ, ਦੂਰੀ ਨੂੰ ਤੋੜਨ ਦੇ, ਦੂਰ ਕਰਨ ਦੇ ਯਤਨ ਕਰ ਰਹੀ ਹੈ, ਪਰ ਅਸੀਂ ਸਤਿਗੁਰਾਂ ਦੀ ਗੱਲ ਨਹੀਂ ਮੰਨ ਰਹੇ। ਰੋਜ਼ ਜਪਜੀ ਸਾਹਿਬ ਦੇ ਵਿੱਚ ਅਸੀਂ ਰੋਜ਼ ਪੜ੍ਹਦੇ ਹਾਂ, ਪਰ ਅਸੀਂ ਸਤਿਗੁਰਾਂ ਦੀ ਬਾਣੀ ਨੂੰ ਸਿਰਫ ਤੇ ਸਿਰਫ ਪੜ੍ਹਦੇ ਹਾਂ, ਮੰਨਦੇ ਨਹੀਂ। ਹੁਕਮ ਰਜਾਈ ਚੱਲਣਾ ਨਾਨਕ ਲਿਖਿਆ ਨਾਲ, ਆਖਿਆ ਨਾ ਕਿਵ ਸਚਿਆਰਾ ਹੋਈਐ, ਕਿਵੇਂ ਜੀਵਨ ਵਿੱਚ ਸਚਿਆਰਾ ਹੋਇਆ ਜਾ ਸਕਦਾ ਹੈ, ਰੱਬ ਨਾਲ ਮਿਲਾਪ ਕਿਵੇਂ ਹੋਇਆ ਜਾ ਸਕਦਾ। ਕਿਵ ਕੂੜੈ ਟੁੱਟੈ ਪਾਲ, ਉਹ ਕੂੜ ਦੀ ਜਿਹੜੀ ਕੰਧ ਹੈ, ਝੂਠ ਦੀ ਕੰਧ ਹੈ, ਕਿਵੇਂ ਟੁੱਟੇਗੀ? ਹੁਕਮ ਦੇ ਵਿੱਚ ਚੱਲਣ ਦੇ ਨਾਲ। ਅਕਾਲ ਪੁਰਖ ਵਾਹਿਗੁਰੂ ਪਰਮੇਸ਼ਰ ਦਾ ਹੁਕਮ ਕੀ ਹੈ? ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦੀ ਬਾਣੀ ਸਾਡੇ ਲਈ ਇਹ ਹੁਕਮ ਹੈ। ਜਦੋਂ ਇਸ ਹੁਕਮ ਨੂੰ ਮੰਨਾਂਗੇ, ਸਾਡੇ ਅੰਦਰੋਂ ਹਉਮੈ ਦੀ ਕੰਧ ਹੈ ਉਹ ਟੁੱਟਦੀ ਜਾਏਗੀ, ਰੱਬ ਦੇ ਨਾਲ, ਅਕਾਲ ਪੁਰਖ ਦੇ ਨਾਲ ਸਾਡਾ ਮਿਲਾਪ ਹੋ ਜਾਏਗਾ। ਖੇਡ ਹੀ ਇੰਨੀ ਹੈ। ਪਰ ਗੁਰੂ ਪਿਆਰਿਓ, ਪੂਰੀ ਜ਼ਿੰਦਗੀ ਲੱਗ ਜਾਂਦੀ ਹੈ, ਜੀਵਨ ਲੱਗ ਜਾਂਦਾ ਹੈ। ਪਰ ਜਿਹਦੇ 'ਤੇ ਸਤਿਗੁਰ ਦੀ ਬਖਸ਼ਿਸ਼ ਹੋ ਜਾਵੇ ਨਾ, ਕਿਰਪਾ ਹੋ ਜਾਵੇ, ਉਹਨੂੰ ਪਲ ਹੀ ਲੱਗਦਾ ਹੈ ਜਦੋਂ ਅੰਦਰੋਂ ਕੂੜ ਦੀ ਕੰਧ ਟੁੱਟਦੀ ਹੈ। ਸੋ ਸਤਿਗੁਰ ਕਿਰਪਾ ਕਰਨ, ਮਿਹਰ ਕਰਨ।